ਸਾਸੂਬੀਰ ਸਿੰਘ ਬਾਦਲ ਦੀ ਡਾਇਰੈਕਟਰੀਕਲੀ ਮੈਨੂੰ ਬਹੁਤ ਵਧੀਆ ਲੱਗਦਾ ਦੇਖੋ ਸੁਭੀਰ ਸਿੰਘ ਬਾਦਲ ਦੀਆਂ ਮੈਂ ਉਹਦੇ ਅੱਜ ਵੀ ਤਰੀਕ ਕਰਦਾ ਹੈ ਉਹ ਬੰਦਾ ਜੋ ਕਹਿੰਦਾ ਉਹ ਕਰਦਾ ਉਹਦੇ ਵਿੱਚ ਕੋਈ ਮੈਨੂੰ ਬਹੁਤ ਮਾਨ ਸਤਕਾਰ ਦਿੰਦਾ ਸਾਸੂਬੀਰ ਸਿੰਘ ਬਾਦਲ ਨੇ ਆਪ ਦਾ ਓਐਸਡੀ ਤਾਂ ਹੀ ਮਿਲਾਇਆ ਬੜਾ ਮਾਨ ਦਤਕਾਰ ਦਿੰਦਾ ਅਖੀਰ ਦੇ ਵਿੱਚ ਜਦੋਂ 2024 ਦੀ ਇਲੈਕਸ਼ਨਸ ਆ ਗਈਆਂ ਮੈਨੂੰ ਇੱਕ ਦੋ ਵਾਰੀ ਬੁਲਾਇਆ ਗਿਆ ਮੈਨੂੰ ਅੱਜ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਵੀ ਪੰਜਾਬ ਦਾ ਫਾਇਦਾ ਕਿੱਥੇ ਹੋ? ਸਾਡੇ ਨਾਲ ਹਰਿਆਣਾ ਅੱਗੇ ਕਿਉਂ ਨਿਕਲ ਗਿਆ? ਸਾਡੇ ਨਾਲ ਯੂਪੀ ਅੱਗੇ ਕਿਉਂ ਨਿਕਲ ਗਿਆ? ਸਾਡੇ ਨਾਲ ਰਾਜਸਥਾਨ ਅੱਗੇ ਕਿਉਂ ਨਿਕਲ ਗਿਆ? ਮੈਂ ਹਮੇਸ਼ਾ ਦੇਖੋ ਮੇਰੇ 30 ਸਾਲ ਦਾ ਪੋਲੀਟਿਕਲ ਏਰਬਾ ਉਹਦੀ ਗੱਲ। ਮੈਂ ਇੱਕ ਚੀਜ਼ ਮੇਰੇ ਮਨ 'ਚ ਇੱਕ ਚੀਜ਼ ਮੇਰੇ ਦਿਮਾਗ 'ਚ ਹਮੇਸ਼ਾ ਆ ਗਈ। ਹਰ ਸਰਕਾਰ ਇੱਕ ਗੱਲ ਦਾ ਰੌਲਾ ਪਾਉਂਦੀ ਆ। ਹਰ ਸਰਕਾਰ। ਕੈਪਟਨ ਅਮਰਿੰਦਰ ਸਿੰਘ ਨੇ ਮੋਦੀ ਸਾਹਿਬ ਨਾਲ ਰਿਸ਼ਤੇ ਠੀਕ ਸੀ ਤਾਂ ਕੰਮ ਚੱਲੀ ਗਿਆ ਕੋਵਿਡ ਵਿੱਚ। ਤੇ ਮੈਂ ਦਾਵਾ ਕਰਦਾ ਪਰਮਾਤਮਾ ਕਰੇ ਇਹੋ ਜਿਹਾ ਵਕਤ ਕਿਤੇ ਪੰਜਾਬ ਤੇ ਨਾ ਆਵੇ ਜਾਂ ਹਿੰਦੁਸਤਾਨ ਦਾ ਸੰਸਾਰ ਚ ਨਾ ਆਵੇ ਉਹ ਜਿਹੜਾ ਵਕਤ ਕੱਟ ਗਿਆ ਉਹ ਕੈਪਟਨ ਅਮਰਿੰਦਰ ਸਿੰਘ ਦਾ ਅੱਜ ਵੀ ਮੰਨਿਆ ਜਾਂਦਾ ਹੀ ਵਾਜ਼ ਹੀ ਹਜ਼ ਅ ਗ੍ਰੇਟ ਐਡਮਿਨਿਸਟਰेटर ਉਹ ਤੇ ਪਲੱਸ ਮੋਦੀ ਸਾਹਿਬ ਦੀ ਇਹਨਾਂ ਦੋਵਾਂ ਦੀ ਬੌਂਡਿੰਗ ਕਰਕੇ ਸਟੇਟ 2.5 ਸਾਲ ਬਿਨਾ ਕਿਸੇ ਆਮਦਨ ਤੋਂ ਚੱਲ ਪਈ ਹਰ ਬੰਦੇ ਨੂੰ ਤਨਖਾਹ ਮਿਲੀ ਹਰ ਬੰਦੇ ਨੇ ਆਪਣੇ ਘਰ ਬੈਠੇ ਤਨਖਾਹ ਲਈ ਤੀ ਸਟੇਟ ਚੱਲਦੀ ਤੇ ਪਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਘਾਟੇ ਇਕਾਈਲਟੀ ਹੋਈ ਪੰਜਾਬ 'ਚ ਉਦੋਂ ਬਾਅਦ ਜਦੋਂ ਆ ਸਾਰੀ ਚੀਜ਼ ਚੱਲਦੀ ਰਹੀ ਮਨ ਚ ਆਇਆ ਵੀ ਸਟੇਟ ਤੇ ਸੂਬਾ ਜਾਂ ਮੇਰਾ ਫੀਕੋਟ ਤੱਕ ਕੀ ਕਰੂੰ ਸੱਚੇ ਗਾਲਾਂ ਫੀਕੋਟ ਦੀ ਤਰੱਕੀ ਤੇ ਇੱਕ ਚੀਜ਼ ਆ ਇਸ ਟਾਈਮ ਮੇਰੀ ਸਟੇਟ ਤੇ ਮੇਰੇ ਸ਼ਹਿਰ ਨੂੰ ਚਾਹੀਦੀ ਹੈ ਇੱਕ ਤਾਂ ਡਵੈਲਪਮੈਂਟ ਇੰਡਸਟਰੀਅਲ ਡਵੈਲਪਮੈਂਟ ਇੱਕ ਨਸ਼ਾ ਇੱਕ ਗੈਂਸਰ ਤੇ ਇਹ ਨੀ ਚੀਜ਼ਾਂ ਬਰਾਦ ਸਾਹਿਬ ਕਿਸੇ ਨੂੰ ਵੀ ਪੁੱਛ ਲੋ ਗਾਲਾਂ ਕੱਢਣ ਵਾਲੇ ਤੇ ਗਾਲਾਂ ਕੱਢ ਦੇਣੀਆਂ ਆ ਔਰ ਕਿਸੇ ਚੰਗੇ ਸਿਆਣੇ ਮੰਦੇ ਨੂੰ ਪੁੱਛੋਗੇ ਨਾ ਸਾਡੇ ਸ਼ਹਿਰ ਦੇ ਸਾਡੇ ਸ਼ਹਿਰ ਦੇ ਕਿੰਨੇ ਸਾਲ ਹੋ ਗਏ ਸਾਡੇ ਸ਼ਹਿਰ 'ਚ ਇੱਕ ਮੈਡੀਕਲ ਕਾਲਜ ਆਇਆ ਸੀਗਾ ਇੱਕ ਮੈਡੀਕਲ ਕਾਲਜ ਆਇਆ ਸੀਗਾ ਉਹ ਵੀ ਗਿਆਨੀ ਜਿਆਲ ਸਿੰਘ ਦੇਗੇ ਜੀ ਤਾਂ ਗਿਆਨੀ ਜਿਆਲ ਸਿੰਘ ਤੋਂ ਬਾਅਦ ਸਾਡੇ ਇੱਥੇ ਕੋਈ ਵੀ ਡਵੈਲਪਮੈਂਟ ਵਾਲੀ ਕੋਈ ਚੀਜ਼ ਨਹੀਂ ਹੈ ਤੁਸੀਂ ਵੀ ਇੱਥੇ ਲੱਕੇ ਨਹੀਂ ਹੋ ਤੁਸੀਂ ਕਿ ਫਰੀਦਕੋਟ ਸਿਰਫ ਇੱਕ ਮੈਡੀਕਲ ਕਾਲਜ ਹੈ ਜਿਸ ਦੇ ਜਿਹਦੇ ਕਰਕੇ ਫਰੀਦਕੋਟ ਦਾ ਨਾਮ ਮਸ਼ਹੂਰ ਹੈ ਇਸ ਸੱਚੀ ਚੀਜ਼ ਨੂੰ ਮੱਦੇਨਜ਼ਰ ਆਖਦੇ ਹੋ ਪਰਮਾਤਮਾ ਤਾਕਤ ਬਖਸ਼ੇ ਗੁਰੂ ਸਾਹਿਬ ਬਲ ਬਖਸ਼ੇ ਮੈਂ ਚਾਹਨਾ ਵੀ ਪੰਜਾਬ ਦੇ ਵਿੱਚ ਡਬਲ ਜਿੰਨੀ ਸਰਕਾਰ ਬਣੇ ਬੀਜੇਪੀ ਪੰਜਾਬ ਚ ਵੀ ਆਵੇ ਸੈਂਟਰ ਦੇ ਵਿੱਚ ਵੀ ਬੀਜੇਪੀ ਹੈ ਉਮੀਦ ਕਰਦਾ ਹੈ ਵੀ ਸੱਚੇ ਪਾਤਸ਼ਾਹ ਪੰਜਾਬ ਦੀ ਤਰੱਕੀ ਲਈ ਫਰੀਦਕੋੜ ਦੀ ਤਰੱਕੀ ਲਈ ਬੀਜੇਪੀ ਦੀ ਸਰਕਾਰ ਬਣਾਵੇ ਜਿੱਥੇ ਆਪਾਂ ਬਾਕੀਆਂ ਨੂੰ ਵੇਖ ਰਿਹਾ ਇੱਕ ਵਾਰੀ ਬੀਜਪੀ ਨੂੰ ਸਰਕਾਰ ਬਣਾ ਕੇ ਦੇਖਣਾ ਵੀ ਪੰਜਾਬ ਦੀ ਤਰੱਕੀ ਕਿੰਨੇ ਲੈਵਲ ਤੇ ਉਹ ਲੈ ਕੇ ਜਾਂਦੇ ਆ ਜੋ ਉਹਨਾਂ ਨੇ ਸਾਨੂੰ ਗੱਲਾਂ ਕੀਤੀਆਂ ਜਾਂ ਸਾਡੇ ਨਾਲ ਗੱਲਾਂ ਕੀਤੀਆਂ ਮੈਂ ਉਹ ਹੁਣ ਤੱਕ ਸਾਨੂੰ ਹਮੇਸ਼ਾ ਇਹ ਦੱਸਿਆ ਗਿਆ ਸੀ ਜਾਂ ਸਮਝਦੇ ਸੀ ਵੀ ਬੀਜਪੀ ਕਿਸਾਨ ਵਿਰੋਧੀ ਹੈ ਪਰ ਜਦੋਂ ਉਹਨਾਂ ਨੂੰ ਮਿਲਨੇ ਜਾਂ ਉਹਨਾਂ ਦੀਆਂ ਗੱਲਾਂ ਸੁਣੀਆਂ ਮੈਨੂੰ ਇਹ ਮਹਿਸੂਸ ਹੋਇਆ ਵੀ ਉਹ ਬੀਜਪੀ ਕਿਸਾਨਾਂ ਦੇ ਹੱਕ ਚ ਹੈ ਇੱਕ ਚੀਜ਼ ਮੈਨੂੰ ਹੋਰ ਬੜੀ ਚੰਗੀ ਲੱਗੀ ਇਹਦੇ ਬਾਰੇ ਜਾਣ ਦੀ ਜਿਹੜੀ ਮੇਰੇ ਦਿਮਾਗ ਚ ਕਿਸੇ ਵੇਲੇ ਸਕਿਪ ਕਰ ਗਈ ਸੀ ਵੀ ਜਿੱਦਨ ਮੋਦੀ ਸਾਹਿਬ ਨੇ ਕਿਸਾਨਾਂ ਦੇ ਬਿੱਲ ਮਾਫ ਕੀਤੇ ਉਹ ਦਿਨ ਉੱਥੇ ਹਰਿਆਣੇ ਦਾ ਕਿਸਾਨ ਵੀ ਸੀ ਰਾਜਸਥਾਨ ਦਾ ਕਿਸਾਨ ਵੀ ਸੀ ਯੂਪੀ ਦਾ ਕਿਸਾਨ ਵੀ ਸੀ ਪੰਜਾਬ ਦਾ ਕਿਸਾਨ ਵੀ ਸੀ ਉਦੋਂ ਗੁਰਪੁਰੂ ਵਾਲਾ ਦਿਨ ਸੀਗਾ ਸ਼ਾਇਦ ਤੁਸੀਂ ਯਾਦ ਕਰੋ ਡਾਕਟਰ ਸਾਹਿਬ ਮੋਦੀ ਸਾਹਿਬ ਨੇ ਗੁਰਪੁਰੂ ਵਾਲੇ ਦਿਨ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਪੰਜਾਬ ਨੂੰ ਹਿੰਦੁਸਤਾਨ ਨੂੰ ਸੰਬੋਧਨ ਕੀਤਾ ਵੀ ਸ਼ਾਇਦ ਮੈਂ ਤੁਹਾਨੂੰ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਰਹਿ ਸਕਿਆ ਮੈਂ ਉੱਥੇ ਕੀ ਉਹ ਮੰਦਰ ਜਾ ਕੇ ਨਹੀਂ ਕਰ ਸਕਦੇ ਸੀ ਕਿ ਉਹ ਸਾਰੇ ਧਰਮਾਂ ਦੇ ਮੋਦੀ ਸਾਹਿਬ ਇੱਜ਼ਤ ਕਰਦੇ ਆ ਪਰ ਉਹਨਾਂ ਨੇ ਸਿੱਖ ਕਮਿਊਨਿਟੀ ਨੂੰ ਵੀ ਪਿਆਰ ਕਰਦੇ ਹੋਏ ਜਿਹੜਪੂਰ ਵਾਲਿਆਂ ਨੇ ਮੱਥਾ ਟੇਕ ਕੇ ਸਿੱਖਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਸਮਝਾਉਣ ਚ ਨਾ ਕਾਮਯਾਬ ਰਿਹਾ ਫਿਰ ਬਾਲਦਵਸ ਛੋਟੇ ਸਹਿਰਜਾਦਿਆਂ ਦਾ ਹਿੰਦੁਸਤਾਨ ਲੈਵਲ ਤੇ ਮਣਾਉਣਾ ਤੁਸੀਂ ਵੇਖੋ ਗਵਰਨਮੈਂਟ ਆਫ ਇੰਡੀਆ ਬਾਲਦਵਸ ਮਨਾ ਰਹੀ ਹੈ ਆ ਅੱਜ ਤੋਂ ਪਹਿਲਾਂ ਕਿਸੇ ਨੇ ਵੀ ਨਹੀਂ ਕੀਤਾ ਸੀ ਇਹ ਕਹੇ ਉਹ ਰੋਡੀਆਂ ਜਿਦਾ ਫਰੀਦਕੋਟ ਦੀ ਤੱਕੀ ਸਭ ਤੋਂ ਇੱਕ ਨੰਬਰ ਤੇ ਹੈ ਰਾਜ ਸਾਹਿਬ ਜੇ ਪਰਮਾਤਮਾ ਨੇ ਤਾਕਤ ਬਖਸ਼ੀ ਜੇ ਗੁਰੂ ਪਾਤਸ਼ਾਹ ਨੇ ਮੇਰੇ ਸਿਰ ਤੇ ਹੱਥ ਰੱਖਿਆ ਮੇਰੇ ਯਾਰਾਂ ਦੋਸਤਾਂ ਨੇ ਮੇਰੇ ਇਲਾਕੇ ਨੇ ਦੇਖੋ ਫਰੀਦਕੋਟ ਬਾਪਾ ਸਾਹਿਬ ਮੇਰੇ ਵਾਸਤੇ ਸ਼ਹਿਰ ਨਹੀਂ ਮੇਰੀ ਰੂਹ ਹੈ ਮੈਂ ਫਰੀਦਕੋਟ ਨੂੰ ਮੇਰੇ ਮਨ ਵਿੱਚ ਕੋਈ ਸ਼ਬਦ ਨਹੀਂ ਮੈਂ ਮੈਂ ਆਪੇ ਸ਼ਹਿਰ ਨੂੰ ਮੁਹੱਬਤ ਕਰਦਾ ਮੇਰੀ ਰੂਹ ਹੈ ਮੈਂ ਉਹਦੇ ਸ਼ਹਿਰ ਲਈ ਮੈਂ ਸਮਰਪਿਤ ਹਾਂ 100% ਸਮਰਪਿਤ ਹਾਂ ਮੇਰੇ ਵਾਸਤੇ ਸਭ ਤੋਂ ਇੱਕ ਨੰਬਰ ਤੇ ਮੇਰਾ ਸ਼ਹਿਰ ਤੇ ਮੇਰੇ ਲੋਕ ਹੈ ਜਿਨ੍ਹਾਂ ਚ ਮੈਂ ਆਪ ਦਾ ਮੈਂ ਆਪ ਦਾ ਮਾਨ ਸਨਮਾਨ ਪਿਆਰ ਮੁਹੱਬਤ ਸਾਰੀ ਮੈਨੂੰ ਇਸ ਇਸ ਸ਼ਹਿਰ ਦੇ ਬੰਦਿਆਂ ਨੇ ਜੀ ਅਸਲ ਤੇ ਪੋਲਿਟਿਕਲ ਗੱਲਾਂ ਤੇ ਨਹੀਂ ਆਉਣਾ ਉਸ ਤੋਂ ਪਹਿਲਾਂ ਤੁਸੀਂ ਕੈਪਟਨ ਸਾਹਿਬ ਕੈਪਟਨ ਸਾਹਿਬ ਦਾ ਨਾ ਜਿਹੜਾ ਰਾਜਗਿਆ ਬੜਾ ਮਿਸਟਰੀਅਸ ਜਿਹਾ ਰਿਹਾ ਕਿ ਜਦੋਂ ਵੀ ਰਾਜ ਉਹ ਇਕੱਲੇ ਲੋਕਾਂ ਸਾਹਮਣੇ ਆਉਂਦੇ ਬਹੁਤ ਘੱਟ ਸੀ ਆਏ ਨਹੀਂ ਵੀ ਉਹਨੇ ਅੱਜ ਤੱਕ ਫੈਸਲੇ ਨਹੀਂ ਵਧੀਆ ਲੈ ਜਿਹੜੇ ਤੁਸੀਂ ਦੱਸੇ 84 ਦੇ ਵਿੱਚ ਸਰਸੇ ਵਾਲੇ ਨੂੰ ਬਹੁਤ ਚੰਗੇ ਤਰ੍ਹਾਂ ਤੁਸੀਂ ਸਟੈਂਡ ਅਪ ਕੀਤਾ ਉਹਨਾਂ ਨੇ ਪਰ ਉਸ ਤੋਂ ਚੀਜ਼ਾਂ ਵੀ ਲੋਕਾਂ ਨੂੰ ਪਤਾ ਨਹੀਂ ਤੁਸੀਂ ਉਹ ਵਸਦੀ ਸੀ ਤੁਸੀਂ ਨਜ਼ਦੀਕੀ ਬਨੇ ਜਾਂਦੇ ਸੀ ਤੁਸੀਂ ਕੋਠੀ 'ਚ ਹੁੰਦੇ ਸੀ ਉਹ ਮੈਂ ਨਹੀਂ ਦੱਸ ਸਕੀ ਤੁਸੀਂ ਮਤਲਬ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ ਇੱਕ ਤਰੀਕਾ ਦੱਸੋ ਜੇ ਕਿਉਂਕਿ ਮੈਂ ਤਾਂ ਪੁੱਛ ਰਿਹਾ ਕਿ ਬੀਜੇਪੀ ਦੇ ਤੁਹਾਡਾ ਜੇ ਪੰਜਾਬ ਦੇ ਵਿੱਚ ਚਿਹਰਾ ਜੇ ਆਧਾਰ ਬਣਦਾ ਤਾਂ ਕੈਪਟਨ ਹਰਦਰ ਸਿੰਘ ਦਾ ਨਾਮ ਉਸ ਬਹੁਤ ਵੱਡਾ ਹੋਣਾ ਹੋ ਸਕਦਾ ਸੀਐਮ ਚੇਰੇ ਵੀ ਹੋਣ ਅੱਛਾ ਕੈਪਟਨ ਸਾਹਿਬ ਜਦੋਂ ਸੀਐਮ ਸੀ ਉਹ ਅਸਕਾਰ ਸਕੂਲ ਕਿੱਢਣ ਜਾਂਦੇ ਸੀ ਦੇਖੋ ਐਸ ਸੀਐਮ ਬਣੀ ਗਈ ਸੀਐਮ ਬਣ ਸੀਐਮ ਬਣ ਤੋਂ ਪਹਿਲਾਂ ਜੂਗੇ ਐਸ ਮੁੱਖ ਮੰਤਰੀ ਪੰਜਾਬ ਨਹੀਂ ਗਏ ਤੇ ਕਿੱਥੇ ਘੇੜਦੇ ਸੀ ਉਸ ਕੱਢ ਦੇਖੋ ਮੈਂ ਸ਼ਿਕਾਰਤਾ ਨਹੀਂ ਉਹ ਮੈਨੂੰ ਇੱਕ ਵਾਰੀ ਪਤਾ ਵੀ ਇੱਕ ਵਾਰੀ ਸਾਊਥ ਅਫਰੀਕਾ ਗਈ ਸੀ ਉੱਥੇ ਮੈਂ ਨਾਲ ਨਹੀਂ ਸੀ ਮੈਂ ਨਾਲ ਨਹੀਂ ਸੀ ਕਿਵੇਂ ਮੈਂ ਤੁਹਾਨੂੰ ਕੋਈ ਕਮੈਂਟ ਕਰਾਂ ਮੈਨੂੰ ਮੈਂ ਕਿਸੇ ਸੱਜਣਾਂ ਨੇ ਫੋਟੋ ਆ ਪਾਈਆਂ ਸੀ ਫੇਸਬੁੱਕ ਤੇ ਮੈਂ ਉਹੀ ਮੈਂ ਵੇਖਿਆ ਉੱਥੇ ਕੀ ਕਰਨ ਗਏ ਸੀ ਮੈਨੂੰ ਇਸ ਚੀਜ਼ ਦਾ ਵੀ ਪਤਾ ਪਰ ਮੈਨੂੰ ਇਨਾ ਪਤਾ ਵੀ ਬਤੌਰ ਮੁੱਖ ਮੰਤਰੀ ਮੈਂ ਕਿਤੇ ਉਹਨਾਂ ਨੂੰ ਸ਼ਿਕਾਰ ਮੈਂ ਨਹੀਂ ਜਸਦੀਕੀ ਕੌਣ ਸੀ ਇਹੋ ਜੀ ਜਦੋਂ ਕਿ ਖੇਡਾਂ ਦੇ ਸਕੀਨ ਸੀ ਰਣਾ ਦੁਨੀਸੀਨ ਸੋਟੀ ਦੇ ਨਾਲ ਜਾਂਦੇ ਹੋਏ ਦਿਸ ਨੂੰ ਦੋਸਤ ਨਹੀਂ ਮੈਂ ਇਹਦਾ ਕੋਈ ਹੋਰ ਮੈਂ ਦਾਗਨ ਰਾਜ ਸਾਹਿਬ ਕਈ ਉਹ ਉਹਨਾਂ ਦੇ ਜਿਹੜਾ ਉਹਨਾਂ ਦੇ ਨਾਲ ਜਿਹੜਾ ਵੀ ਉਹਨਾਂ ਨਾਲ ਕੋਈ ਇਸ ਮਕਸਦ ਤੇ ਆ ਹੋਊਗਾ ਉਹ ਸਾਡੀ ਇਨਫੋਰਮੇਸ਼ਨ ਤੋਂ ਬਾਹਰ ਦਾ ਬਾਹਰਲਾ ਬੰਦਾ ਉਹ ਕੋਈ ਸਾਨੂੰ ਇਸ ਇਸ ਚੀਜ਼ ਦੀ ਕੋਈ ਇਨਫੋਰਮੇਸ਼ਨ ਨਹੀਂ ਸੀ ਵੀ ਸੀ ਵੀ ਸਾਡੇ ਨਾਲ ਤਾਂ ਕੈਪਟਨ ਮੇਰੇ ਨਾਲ ਤਾਂ ਸਪੈਸ਼ਲੀ ਕੈਪਟਨ ਦਰ ਸਿੰਘ ਦਾ ਪਿਆਰ ਸੀ ਪਬਲਿਕ ਨਰਰੇਟਿਵ ਅਸੀਂ ਦਾ ਮੇਰਾ ਮਕਸਦ ਹੁੰਦਾ ਸੀ ਵੀ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਦਫ਼ਤਰ ਆਵੇ ਜਾਂ ਮੁੱਖ ਮੰਤਰੀ ਪੰਜਾਬ ਦੀ ਰੈਜੀਡੈਂਸ ਤੇ ਆਵੇ ਉਹਦੀਆਂ ਕੀ ਦਿੱਖਦਾ ਹੈ ਉਹਨੂੰ ਤੁਰੰਤ ਸੋਲਵ ਕਰਨ ਵਾਸਤੇ ਅਫਸਰਾਂ ਦੇ ਨਾਲ ਤਾਲਮਿਲ ਕਰਕੇ ਉਹਨਾਂ ਦਾ ਮਸਲਾ ਹੱਲ ਕਰਾ ਇੱਕ ਸੀਐਮ ਕੈਪਟਨ ਦੀ ਗੋਠੀ ਦੇ ਵਿੱਚ ਐਂਟਰੀ ਕੀਤੀ ਸਭ ਤੋਂ ਜ਼ਿਆਦਾ ਪਰਫਾਰਮਸ ਕੀਤੀ بس ਵੀ ਉਹ ਆ ਗਿਆ ਤੁਹਾਨੂੰ ਮਿਲੀ ਜਾਏਗੀ ਬਹੁਤ ਥੋੜੀ ਇਹ ਸਟੂਡੈਂਟ ਸਾਰੇ ਸੁਣਨ ਚਾਹੀਦਾ ਹੁੰਦਾ ਸੀ ਕਿ ਬਹੁਤ ਸਾਰੇ ਐਮਐਲਏ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਸੱਚੀ ਗੱਲ ਦੱਸਾਂ ਮੈਂ ਦੱਸਦਾ ਨਹੀਂ ਨਹੀਂ ਐਵੇਂ ਗੱਲਾਂ ਦੇਖੋ ਮੈਂ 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 ਕੋਈ ਐਮਐਲਏ ਸਪੈਸ਼ਲੀ ਕਈ ਅੱਜ ਮੈਂ ਕਈ ਐਸੇ ਐਮਐਲਏ ਸੀਗੇ ਜਿਹੇ ਐਸੇ ਐਮਐਲਏ ਸੀ ਜਿਹੜੇ ਵਿਚਾਰੇ ਘਟ ਆਉਂਦੇ ਸੀ ਮੈਂ ਇਸ ਗਾ ਨੂੰ ਮੈਂ ਮੰਨਦਾ ਤੇ ਉਹ ਕਈ ਐਮਐਲਏ ਸੀਗੇ ਜਿਹੜੇ ਘਟ ਆਉਂਦੇ ਸੀ ਪਰ ਜਿਹੜਿਆਂ ਨੇ ਸਭ ਤੋਂ ਜ਼ਿਆਦਾ ਕੈਪਟਨ ਅੰਦਰ ਸਿੰਘ ਦੇ ਓਲਡ ਕੂੜ ਪ੍ਰਚਾਰ ਕੀਤਾ ਉਹ ਸਭ ਤੋਂ ਵੱਧ ਆਉਂਦੇ ਸੀ ਉਹ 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 ਸਭ ਤੋਂ ਵੱਧ ਆਉਂਦੇ ਸੀ ਨਾ ਨਾ ਜਿਨ੍ਹਾਂ ਨੂੰ ਐਂਟਰੀ ਨਹੀਂ ਮਿਲਦੀ ਸੀ ਨਾ ਉਹ ਤਾਂ ਵਿਚਾਰੇ ਅੱਜ ਵੀ ਚੋਣ ਮੇਲੇ ਕੁਝ ਨਹੀਂ ਕਹਿੰਦੇ ਜਿਨ੍ਹਾਂ ਨੂੰ ਐਂਟਰੀ ਨਹੀਂ ਮਿਲੀਗਾ ਓਏ ਉੱਥੇ ਮੈਂ ਸੀ ਗਿਆ ਉਹ ਜਿਨ੍ਹਾਂ ਨੂੰ ਮੈਂ ਹਾਂ ਸੀਗੇ ਜਿਹੜੇ ਚਰੇ ਨਹੀਂ ਆਉਂਦੇ ਸੀ ਮੈਂ ਉਹ ਮੇਰੇ ਜੇ ਸੁਣਨਗੇ ਉਹਨਾਂ ਨੂੰ ਪਤਾ ਹੋਊਗਾ ਵੀ ਕਿਹੜੇ-ਕਿਹੜੇ ਆ ਤੇ ਜਿਹੜੇ ਰੋਜ਼ ਆਉਂਦੇ ਸੀ ਬੈਨ ਨਗਾ ਆਉਂਦੇ ਸੀ ਤੇ ਬਾਹਰ ਵੀ ਆਏ ਖੋਦ ਸੀ ਲੱਤ ਮਾਰ ਕੇ ਵੀ ਬੈਠੇ ਆ ਤੇ ਨਾਲੇ ਉੱਥੇ ਰੌਲਾ ਪਾਉਂਦੇ ਸੀ ਨਾਲੇ ਆਦੇ ਕੰਮ ਕਰਾਉਂਦੇ ਸੀ ਨਾਲੇ ਕੈਪਟਨ ਅਮਰਿੰਦਰ ਸਿੰਘ ਤੋਂ ਕੰਮ ਕਰਾਉਂਦੇ ਸੀ ਤੇ ਸਭ ਤੋਂ ਵੱਧ ਕੂੜ ਪ੍ਰਚਾਰ ਵੀ ਉਹਨਾਂ 5-7 ਐਮਐਲਏ ਨੇ ਕੀਤਾ। ਰਾਜਾ ਬਣਾ ਕੇ ਕਿਹਾ ਮੈਂ ਕਹਿੰਦਾ ਵੀ ਮੈਂ ਤੁਸੀਂ ਮੇਰੇ ਤੋਂ ਮੂੰਹ ਨਾ ਕਹੋ ਵੀ ਮੈਂ ਬਥੇਰੀਆਂ ਚੀਜ਼ਾਂ ਇਹਨਾਂ ਦੀਆਂ ਵੇਖੀਆਂ। ਬਥੇਰੀਆਂ ਚੀਜ਼ਾਂ ਵੇਖੀਆਂ। ਮੈਂ ਕਈ ਐਸੇ ਐਮਐਲਏ ਸਭ ਆਦਮੀ ਵੇਖੇ ਜਿਹੜੇ ਮਤਲਬ ਕਿ ਲਿਟਰਲੀ ਹੱਥ ਜੋੜ ਕੇ ਤੇ ਪਹਿਲਾਂ ਗਲਤੀਆਂ ਕਰਦੇ ਸੀ ਤੇ ਫਿਰ ਹੱਥ ਜੋੜ ਕੇ ਕੈਪਟਨ ਸਾਹਿਬ ਦੇ ਕੋਲੇ ਬੈਠੇ ਹੁੰਦੇ ਸੀ ਇਹ ਵੀ ਸਾਨੂੰ ਸਾਡਾ ਸਾਨੂੰ ਮਾਫ ਤੇ ਪਰ ਉਸ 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 ਸੀਐਮ ਦਾ ਵੀ ਜਿਗਰਾ ਇੱਡਾ ਵੱਡਾ ਸੀ। ਉਹ ਸਮਝਾਉਂਦਾ ਸੀ ਇਹਨਾਂ ਨੂੰ ਪੁੱਠੇ ਕਮਾਸ਼ੀ ਪਈਦਾ ਪਰ ਮੈਂ ਮੈਨੂੰ ਹੁਣ ਕਈ ਵਾਰੀ ਮੈਂ ਤੁਹਾਡੀ ਮੀਡੀਆ ਤੇ ਵੇਖਣਾ ਉਹ ਏਡੀ ਏਡੀਆ ਗੱਲਾਂ ਕਰਦੇ ਆ ਉਹ ਏਡੀ ਏਡੀਆ ਕੱਲ ਪਰਸੋਂ ਇੱਕ ਵੀਡੀਓ ਦੇ ਵੇਖਿਆ ਹੁਣ ਤੁਸੀਂ ਤੁਸੀਂ ਕਹੋ ਵੀ ਫਲਾਣਾ ਕੌਣ ਤੇ ਫਲਾਣਾ ਕੌਣ ਯਾਰ ਮੈਂ ਹਰ ਮੇਰੇ ਤਾਂ ਯਾਰ ਅੰਦਰ ਮੈਨੂੰ ਮੇਰੇ ਤਾਂ ਹਜੇ ਵੀ ਹੁੰਦੀਆਂ ਜਿਹੜੀਆਂ ਚੀਜ਼ਾਂ ਮੈਂ ਵੇਖੀਆਂ ਡਾਕਟਰ ਸਾਹਿਬ ਪਰ ਇੱਕ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਨੂੰ ਸਭ ਤੋਂ ਵੱਧ ਬਦਨਾਮ ਵੀ ਉਹਨਾਂ ਬੰਦਿਆਂ ਨੇ ਕੀਤਾ ਜੋ ਵੀ ਸੋ ਆਪੋਜ਼ਿਟ ਬੰਦਿਆਂ ਨੇ ਆਪੋਜੀਸ਼ਨ ਨੇ ਕੋਈ ਬਿਲਨਾਮ ਕੀਤਾ ਜੇ ਅੱਜ ਆਪਾਂ ਮੌਜੂਦਾ ਮੁੱਖ ਮੰਤਰੀ ਦੀ ਗੱਲ ਕਰੀ ਨਾ ਅਰਵਤ ਸਿੰਘ ਮਾਨ ਦੀ ਕੋਈ ਗੱਲ ਨਹੀਂ ਉਹ ਆਪਾ ਆਪੋਨੈਂਟ ਹੈ ਕਿਤੇ ਕੈਪਟਨ ਦਸ ਸਿੰਘ ਨਾਲ ਉਹਨਾਂ ਦੀ ਯਾਰੀ ਨਹੀਂ ਸੀ ਜਿਵੇਂ ਸਾਹਿਬ ਸੁਭੀਰ ਸਿੰਘ ਬਾਦਲ ਦੀ ਕੋਈ ਯਾਰੀ ਨਹੀਂ ਸੀ ਪਰ ਦੁੱਖ ਮੈਨੂੰ ਇਸ ਗੱਲ ਤੇ ਹੁੰਦਾ ਜਿਹੜੇ 24 ਘੰਟੇ ਆਉਂਦੇ ਸੀ ਪੰਜ ਸੱਤ ਐਮਐਲਏ ਐਸੇ ਸੀ ਜਿਹੜੇ ਜਿਹੜੇ ਉਹਨਾਂ ਨੂੰ ਕੋਈ ਰੋਕਦੇ ਹੀ ਨਹੀਂ ਸੀ ਉਹਨਾਂ ਦੀ ਕੋਈ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਸੀ ਔਰ ਸਦਾ ਹੀ ਹੁੰਦੇ ਸੀ ਸਿयंस ਆਫ ਦਾ ਕਹਿੰਦੇ ਸਰਕਾਰੀ ਕੋਠੀ ਦੇ ਘਟ ਆਉਂਦੇ ਸੀ ਕੈਪਟਨ ਹੰਦਸ ਸਿੰਘ ਸਿਸਮਾ ਤੋਂ ਜ਼ਿਆਦਾ ਰਹਿੰਦੇ ਸੀ ਬਾਈਕ ਸਰਕਾਰੀ ਕੋਠੀ ਤੱਕ ਲੈ ਸੰਦੀਪ ਵੀ ਰਹੇ ਨਹੀਂ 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 ਆ ਵੀ ਬੜਾ ਵਹਿਮ ਹੈ ਸਿਸਮਾ ਤਾਂ ਤਿਆਰ ਹੋਇਆ ਹੈ ਮੇਰੇ ਖਿਆਲ 2021 ਚ 21 ਦੇ ਵਿੱਚ 21 ਜਾਂ ਮਿਡ ਆਫ 21 ਮਿਡਲ ਆਫ 21 ਦੇ ਵਿੱਚ ਤਿਆਰ ਹੋਇਆ ਜੋ ਸੇਮ ਸਭ ਸ਼ਿਫਟ ਕੀਤੇ ਹੈ ਸਾਢੇ 3 ਸਾਲ ਤਾਂ ਕੈਪਟਨ ਦਸ ਸਿੰਘ ਸਾਢੇ 4 ਸਾਲ ਦੀ ਸਰਕਾਰ ਰਹੀ ਹੈ ਤੁਸੀਂ ਜੀਵੋ ਸਾਢੇ 3 ਸਾਲ ਤੋਂ ਸੀਐਮ ਰਹੇ ਜਿਸ ਤਰੇ ਅੱਛਾ ਹੋਰ ਸਿਸਵਾ ਵੀ ਕੋਈ ਅੱਛਾ ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ ਤੁਸੀਂ ਇਸ ਗੱਲ ਤੇ ਕਿਹਾ ਜਿਹੜੇ ਉਹਨਾਂ ਦੇ ਬੰਦੇ ਆ ਉਹਨਾਂ ਤੋਂ ਪੁੱਛਿਓ ਤੇ ਸਿਸਵਾ ਅਸੀਂ ਵੀ ਅਲਾਉਡ ਨਹੀਂ ਸੀਗੇ ਅੱਜ ਮੈਂ ਫਿਰ ਤੁਹਾਨੂੰ ਕਹਿੰਦਾ ਅੱਛਾ ਅਸੀਂ ਸਿਸਵਾ ਦੀ ਲੋੜ ਸੀ ਪਰ ਉਹ 5-7 ਐਮਐਲ ਹੀ ਲਾਉਡ ਸੀ ਅਸਾ ਜਿਹੜੇ ਬੋਲਦੇ ਹਾਂ ਅਸੀਂ ਵੀ ਅਲਾਉਡ ਨਹੀਂ ਸੀ ਲੋ ਮੇਰੀ ਗੱਲ ਹੈ ਜੀ ਮੈਂ ਤੁਹਾਨੂੰ ਅੱਜ ਗੱਲ ਦੱਸਤੀ ਅਸੀਂ ਵੀ ਸਿਸਵਾ ਅਲਾਉਡ ਨਹੀਂ ਸੀ ਜਾਂ ਸੀਐਮ ਸਾਹਿਬ ਸਰਕਾਰੀ ਕੋਠੀ ਚਾਹੁੰਦੇ ਸੀ ਅਸੀਂ ਉਦੋਂ ਮਿਲ ਕੇ ਆਉਂਦੇ ਲੋਕਾਂ ਦੀ ਗੱਲਾਂ ਕਰਦੇ ਸੀ ਪਰ ਜਿਨ੍ਹਾਂ ਨੇ ਬਾੜੀ ਪੂਛ ਚੱਕੀ ਉਹ ਸਿਸਵਾ ਹੀ ਜਾਂਦੇ ਸੀ ਨਾ ਦਾਸੀ ਦਿਓ ਨਹੀਂ ਨਾ ਦਾ ਮੈਂ ਸਾਰੇ ਜਾਣਦੇ ਆ ਇਹ ਵੀ ਬਰਾਤ ਸਾਹਿਬ ਉਹ ਉਹਨਾਂ ਦਾ ਉਹਨਾਂ ਦੇ ਪੂਛ ਹੀ ਸਿਸਵਾ ਜਿਹੜੇ ਜਾਂਦੇ ਸੀ ਨਾ ਉਹਨਾਂ ਨੇ ਉਹਨਾਂ ਨੇ ਸਾਰਿਆਂ ਦੀ ਮੱਜੀ ਠੋਕੀ ਆ ਤੇ ਉਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਆ ਆ ਤਾਂ ਠੀਕ ਹੈ ਜੇ ਜੇ ਕਿਸੇ ਸੱਜਣ ਨਾਲ ਤੁਹਾਡੀ ਮੰਨ ਲਓ ਮੇਰੀ ਕਿਸੇ ਨਾਲ ਸੱਜਣਤਾ ਹੀ ਹੈ ਸੱਜਣਤਾ ਹੀ ਆ ਇਕੱਠੇ ਖਾਦਾ ਪੀਤਾ ਬੈਠੇ ਆ ਤੇ ਅੱਜ ਮੇਰੀ ਤੁਹਾਡੇ ਨਾਲ ਵਿਗੜ ਗਈ ਮੈਂ ਆਦੇਰਾ ਪੈ ਗਿਆ ਤੁਸੀਂ ਆਦੇਰਾ ਪੈ ਗਏ ਪਰ ਜਿਹੜਾ ਸੱਜਣ ਖਾ ਪੀ ਕੇ ਨਾਲ ਤੇ ਕੋਲਾ ਕਰੇ ਉਹ ਤੋਂ ਬਾਅਦ ਉਹ ਸੱਜਣ ਕਹਿਣ ਦੇ ਲਾਈਗੀ ਉਹ ਉਹ ਕਿਸੇ ਦੇ ਨਾਂ ਤੁਹਾਡੇ ਅੱਜ ਸੱਜਣ ਹੈ ਉਹ ਨਾਂ ਗੱਲ ਨੂੰ ਕਿਸੇ ਦਾ ਵੀ ਹੋਣਾ ਹੈ ਇਹੋ ਜਿਹੇ ਕਿਸੇ ਕੋਲ ਜਿਹੜਾ ਉਹਨੂੰ ਕੈਪਟਨ ਸਾਹਿਬ ਨੂੰ ਲਾ ਕੇ ਆਪ ਸੀਐਮ ਬਣਨਾ ਚਾਹੁੰਦਾ ਸੀ ਪਰ ਬਣੀ ਨਹੀਂ ਗੱਲ ਪੰਜੇ ਚਾਰੇ ਸੀ ਚਾਰੇ ਪੰਜੇ ਹੋਈ ਸੀ ਅਰੇ ਚਾਰ ਪੰਜ ਸੀ ਨਾ ਪਰ ਉਹਨਾਂ ਅਜਾ ਸੁਣੋ ਮੇਰੀ ਗੱਲ ਫਿਰ ਮੇਰੀ ਸੁਣੋ ਜਿਹਨੂੰ ਵੱਡੇ ਵਾਰ ਨਹੀਂ ਦਿੱਤਾ ਜਾਂਦਾ ਸੀ ਉਹ ਮੁੱਖ ਮੰਤਰੀ ਬਣ ਗਿਆ ਵੇਖੋ ਕਮਾਲ ਵੇਖੋ ਰੱਬ ਦੇ ਅਸੀਂ ਸੀਐਮ ਚੰਨੀ ਨੂੰ ਵੜਨ ਦੇ ਦਿੰਦੇ ਮੈਂ ਐ ਨਹੀਂ ਮੇਰੇ ਕਹਿੰਦਾ ਪਾਵਨ ਵੀ ਉਹਨਾਂ ਤੋਂ ਘਟ ਆਉਂਦਾ ਸੀ ਸੀਐਮ ਚੰਨੀ ਮੈਂ ਸੀਐਮ ਚੰਨੀ ਸੀ ਮੈਂ ਮੈਂ ਉਸਕੇ ਨਾਲ ਵੀ ਸੀਐਮ ਚੰਨੀ ਬਹੁਤ ਘਟ ਆਉਂਦਾ ਸੀ ਉਹਨਾਂ ਦੇ ਮੁਕਾਬਲੇ ਬਹੁਤ ਘਟ ਆਉਂਦੇ ਸੀ ਪਰ ਵੇਖੋ ਰੱਬ ਨੇ ਉਹਦੇ ਸਿਰ ਤੇ ਤਾਜ ਰੱਖਤਾ ਜਿਹੜੀ ਬਾੜੀ ਫੂਫੂ ਚੱਕੀ ਵਰਦੇ ਦੀ ਲੈ ਗਏ ਆ ਰੱਬ ਦੀ ਵੇਖੋ ਆ ਸੱਚ ਹੈ ਜਿਨ੍ਹਾਂ ਨੇ ਜਿਨ੍ਹਾਂ ਨੂੰ ਕੈਪਟਨਿੰਦਰ ਸਿੰਘ ਦੇ ਕੋਲੇ ਕਰਾਉਣ ਵੀ ਸ਼ੂਟ ਸੀ